Hello my YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਅੱਜ ਮੈਂ ਬਣਾਉਣ ਲੱਗੀ ਹਾਂ ਮਿਕਸ ਮੈਕਰੋਨੀ ਪਾਸਤਾ। ਇਸ ਤਰ੍ਹਾਂ ਤੁਸੀਂ ਵੀ ਬਣਾਓਗੇ ਨਾ ਮਿਕਸ ਮੈਕਰੋਨੀ ਪਾਸਤਾ ਤੇ ਤੁਸੀਂ ਯਕੀਨ ਮੰਨੋਗੇ, ਮਤਲਬ ਵਧੀਆ ਬਣੂਗਾ। ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਬਣਾਉਣ ਲੱਗੀ, ਇਸ ਤਰ੍ਹਾਂ ਬਣਾਓਗੇ ਮੈਕਰੋਨੀ ਪਾਸਤਾ, ਉਂਗਲਾਂ ਚੱਟਦੇ ਹੀ ਰਹਿ ਜਾਓਗੇ ਤੁਸੀਂ। ਤੇ ਇੱਕ ਵਾਰ ਜ਼ਰੂਰ ਇਵੇਂ ਟਰਾਈ ਕਰਕੇ ਦੇਖਿਓ, ਸਬਜ਼ੀਆਂ ਵਗੈਰਾ ਪਾ ਕੇ, ਹੈ ਨਾ। ਫਿਲਹਾਲ ਤਾਂ ਮੇਰੇ ਤੋਂ ਕੋਈ ਸਬਜ਼ੀਆਂ ਨਹੀਂ ਸੀ, ਸਿਰਫ ਇੱਕ ਮਟਰ ਸੀ, ਆਲੂ, ਪਿਆਜ਼ ਤੇ ਹਰੀ ਮਿਰਚ, ਇਹੀ ਮੈਂ ਪਾਇਆ। ਹੋਰ ਵੀ ਤੁਸੀਂ ਸਬਜ਼ੀਆਂ ਪਾ ਸਕਦੇ। ਤੇ ਆਹ ਕਾਲਾ ਹੈ ਨਾ ਜੋ ਕੜਾਈ ਹੋਈ, ਇਹਨੂੰ ਇਗਨੋਰ ਕਰਿਓ, ਕਿਉਂਕਿ ਇਹ ਤੁਸੀਂ ਮੇਰੇ ਹੈ ਨਾ ਪਿੱਛੇ ਵਲੋਗ ਜ਼ਰੂਰ ਦੇਖਿਓ, ਜਦੋਂ ਕੜਾਈ ਨੂੰ ਅੱਗ ਲੱਗ ਗਈ ਸੀ, ਤੇਲ ਜ਼ਿਆਦਾ ਗਰਮ ਹੋ ਗਿਆ ਸੀ ਤੇ ਇਸ ਲਈ ਕੜਾਈ ਨੂੰ ਨਾ ਅੱਗ ਲੱਗ ਗਈ ਸੀਗੀ। ਤੇ ਇਹ ਕਾਲਾਪਨ ਜਿਹੜਾ ਕੜਾਈ ਦਾ, ਉਹ ਮੈਂ ਬਹੁਤ ਕੋਸ਼ਿਸ਼ ਕੀਤੀ ਉਤਾਰਨ ਦੀ, ਉਤਰਿਆ ਨਹੀਂ। ਤੇ ਮੈਕਰੋਨੀ ਪਾਸਤਾ ਉਹ ਮੈਂ ਬਾਜ਼ਾਰੋਂ ਹੈ ਨਾ ਇਕੱਠਾ ਹੀ ਲੈ ਆਉਂਦੀ ਹੁੰਦੀ ਮਿਕਸ ਕਰਾ ਕੇ, ਤੇ ਫਿਰ ਮੈਂ ਇੱਦਾਂ ਬਣਾਉਂਦੀ ਹੁੰਦੀ ਹਾਂ। ਤੇ ਇੱਧਰ ਮੈਂ ਤੜਕਾ ਰੱਖ ਲਿਆ ਆ ਤੇ ਦੂਸਰੀ ਸਾਈਡ ਮੈਂ ਆਪਣਾ ਮੈਕਰੋਨੀ ਔਰ ਪਾਸਤਾ ਉਬਲਣ ਲਈ ਰੱਖ ਦਿੱਤੇ ਆ। ਇੱਕ ਸਾਈਡ ਮੈਂ ਤੜਕਾ ਦੇਖ ਰਹੀ ਹਾਂ ਤੇ ਦੂਸਰੀ ਸਾਈਡ ਮੈਂ ਆਪਣੇ ਜੋ ਉਬਲ ਰਿਹਾ ਮੈਕਰੋਨੀ ਪਾਸਤਾ, ਉਹਨੂੰ ਚੈੱਕ ਕਰ ਰਹੀ ਹਾਂ। ਆ ਤੁਸੀਂ ਦੇਖ ਰਹੇ ਹੋ ਸੋਇਆ ਸੌਸ ਔਰ ਰੈੱਡ ਚਿੱਲੀ ਸੌਸ। ਇਹ ਹੁਣ ਮੈਂ ਮੈਕਰੋਨੀ ਪਾਸਤਾ ਵਿੱਚ ਪਾਉਂਗੀ। ਤੇ ਇਹ ਸਾਡਾ ਹੀ ਮਤਲਬ ਬਾਬੂ ਦੇ ਪਾਪਾ ਇਹੀ ਕੰਮ ਕਰਦੇ ਆ। ਤੇ ਇਹਦੇ ਵਿੱਚ ਹੁਣ ਮੈਂ ਪਾਉਂਗੀ ਤੇ ਪਹਿਲਾਂ ਫਿਲਹਾਲ ਮੈਂ ਇਹਨਾਂ ਨੂੰ ਮਿਕਸ ਕਰੂੰਗੀ ਚੰਗੀ ਤਰ੍ਹਾਂ, ਉਸ ਤੋਂ ਬਾਅਦ ਇਹਦੇ ਵਿੱਚ ਮੈਂ ਪਾਉਂਗੀ।
ਸੋਇਆ ਸੌਸ ਔਰ ਰੈੱਡ ਚਿੱਲੀ ਸੌਸ ਮੈਂ ਪਾ ਦਿੱਤੀ ਹੈ ਤੇ ਸੋਰੀ, ਉੱਥੋਂ ਮੈਂ ਆਪਣਾ ਵੀਡੀਓ ਨਹੀਂ ਬਣਾ ਪਾਈ। ਫਿਲਹਾਲ ਮੈਂ ਪਾ ਦਿੱਤੀ। ਦੇਖੋ, ਕਲਰ ਵੀ ਚੇਂਜ ਹੋ ਗਿਆ ਉਹਦਾ ਮੈਕਰੋਨੀ ਪਾਸਤਾ ਦਾ। ਤੇ ਮੈਕਰੋਨੀ ਪਾਸਤਾ ਬਣ ਕੇ ਹੁਣ ਮੇਰਾ ਰੈਡੀ ਹੋ ਗਿਆ। ਤੇ ਤੁਸੀਂ ਵੀ ਇੱਕ ਵਾਰ ਇਵੇਂ ਜ਼ਰੂਰ ਬਣਾਇਓ, ਟਰਾਈ ਕਰਿਓ ਤੇ ਤੁਸੀਂ ਵੀ ਖਾਓ ਗਰਮਾ ਗਰਮ ਮੈਕਰੋਨੀ ਪਾਸਤਾ।
ਖਾਓ ਗਰਮਾ ਗਰਮ ਪਾਸਤਾ, ਮੈਕਰੋਨੀ ਪਾਸਤਾ। ਮਿਕਸ ਆ ਦੋਨੋਂ, ਮੈਂ ਦੋਨੋਂ ਮਿਕਸ ਹੀ ਬਣਾਉਣੀ ਹੁੰਦੀ ਆ। ਬਹੁਤ ਟੇਸਟੀ ਬਣਿਆ। ਟੇਸਟੀ ਹਜੇ ਮੈਂ ਚੈੱਕ ਨਹੀਂ ਕੀਤਾ, ਪਰ ਦੇਖਣ 'ਚ ਬਹੁਤ ਟੇਸਟੀ ਆ। ਤੇ ਚਲੋ ਹੁਣ ਮੈਂ ਉਹ ਧੁੱਪੇ ਜਾਂਦੀ ਉੱਪਰ, ਉਹ ਬਾਬੂ ਕਾ ਨਾ ਕਾਈਟ ਉਡਾ ਰਿਹਾ ਤੇ ਉਹਨੂੰ ਦੇਖਦੀ ਆ ਪਹਿਲਾਂ, ਫਿਰ ਮੈਂ ਖਾਂਦੀ ਵੀ ਤੇ ਤੁਸੀਂ ਵੀ ਖਾ ਲਓ। ਆ ਦੇਖੋ, ਕੱਪੜਿਆਂ ਦਾ ਢੇਰ ਲੱਗਾ ਪਿਆ, ਕੱਪੜੇ ਬਹੁਤ ਜ਼ਿਆਦਾ ਧੋਣ ਵਾਲੇ। ਮਸ਼ੀਨ ਅੱਜ ਲਗਾਉਂਗੀ ਕਿਉਂਕਿ ਜੋ ਰਜ਼ਾਈ ਹੈ ਨਾ, ਉਹਦਾ ਛਾੜ ਵੀ ਮੈਂ ਲਾਇਆ ਹੋਇਆ, ਧੁੱਪੇ ਪਾਈ ਆ ਰਜ਼ਾਈ, ਚੱਦਰ ਵੀ ਲਾਈ ਹੋਈ ਆ ਤੇ ਫਿਰ ਮੈਂ ਧੋਣੀ ਆ। ਚਲੋ ਮਿਲਦੇ ਆ ਥੋੜ੍ਹੀ ਦੇਰ 'ਚ।
ਟੀ ਟਾਈਮ ਹੋ ਗਿਆ ਜੀ, ਸ਼ਾਮ ਦਾ ਟਾਈਮ ਆ, ਚਾਹ ਪੀ ਲਓ ਤੁਸੀਂ ਵੀ ਗਰਮਾ ਗਰਮ। ਔਰ ਥੋੜ੍ਹਾ ਜਿਹਾ ਪਾਸਤਾ ਬਚਿਆ ਸੀਗਾ ਤੇ ਉਹ ਵੀ ਮੈਂ ਚਾਹ ਨਾਲ ਖਾਣ ਲੱਗੀ ਆ। ਭੁੱਖ ਬਹੁਤ ਜ਼ਿਆਦਾ ਲੱਗ ਜਾਂਦੀ ਹੈ ਚਾਹ ਸ਼ਾਮ ਦੇ ਟਾਈਮ, ਤੇ ਖਾਓ ਤੁਸੀਂ ਵੀ ਔਰ ਚਾਹ ਪੀਓ ਗਰਮਾ ਗਰਮ।
ਮਸ਼ੀਨ ਲਗਾਈ ਆ, ਹੁਣ ਚਾਹ ਪੀ ਕੇ ਹਟੀ ਆ, ਬਾਬੂ ਕਾ ਖਾ ਰਿਹਾ।
ਗਾਇਸ, ਮੈਂ ਪਨੀਰ ਕੀ ਸਬਜ਼ੀ ਖਾਂਦਾ ਪਿਆ, ਏਦਾਂ ਕਰੋ ਆਕਾ।
ਇਹ ਖਾਣਾ ਖਾ ਰਿਹਾ, ਇਹਨੂੰ ਭੁੱਖ ਲੱਗ ਗਈ ਜਲਦੀ। 6 ਵਜੇ ਆ ਹਜੇ ਤੇ ਮੈਂ ਕਿਹਾ ਮੈਂ ਫਟਾਫਟ ਨਾ ਆਪਣਾ ਉਹ ਕਰ ਲਵਾਂ ਇੰਨੇ 'ਚ। ਕੱਪੜੇ ਧੋਣੀ ਪਈ ਆ, ਨਾਲ ਨਾਲ ਸਬਜ਼ੀ ਬਣਾਉਂਗੀ। ਤੇ ਰਾਤ ਦੇ ਟਾਈਮ ਪਾਣੀ ਇੱਕ ਸਾਡੇ ਫੇਰ ਨਹੀਂ ਆ ਰਿਹਾ, ਬਾਹਰ ਮੋਟਰ ਖਰਾਬ ਹੋਈ ਆ, ਇਸ ਲਈ ਪਾਣੀ ਨਹੀਂ ਆ ਰਿਹਾ ਹੈਗਾ। ਹੁਣ ਮੈਂ ਕਿਹਾ ਰਾਤ ਦੇ ਟਾਈਮ ਪਾਣੀ ਆਉਂਦਾ, 1 ਘੰਟਾ ਸ਼ਾਇਦ ਆਉਂਦਾ ਆ, ਤੇ ਮੈਂ ਕਿਹਾ ਫਟਾਫਟ ਕੱਪੜੇ ਧੋ ਦੇਵਾਂ। ਤੇ ਠੰਡ ਵੀ ਬਹੁਤ ਜ਼ਿਆਦਾ ਹੋਈ ਪਈ ਹੈ, ਤੁਸੀਂ ਦੇਖ ਰਹੇ ਹੋ ਮੈਨੂੰ ਸ਼ੋਲ ਸ਼ੂਲ ਲਿਆ ਹੋਇਆ ਮੈਂ। ਤੇ ਚਲੋ ਮੈਂ ਆਪਣਾ ਵੀਡੀਓ ਦਾ ਇੱਥੇ ਐਂਡ ਕਰ ਦਿੰਦੀ ਹਾਂ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਅਗਰ ਮੇਰੀ ਵੀਡੀਓ ਪਸੰਦ ਆਈ ਹੋ ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। Bye bye.